ਇਹ ਜਿਹੜੀ ਬਾਰਾਂ ਸਾਲ ਦੀ ਫਿਰ ਜੇ ਸਿੱਧੀ ਕਰਨੀ ਹੋਵੇ, ਸੌਖਾ, ਆਸਾਨ, ਸਿੰਪਲ ਕਿਹੜੀ ਚੀਜ਼ ਆ ਵੀ ਮਤਲਬ?
ਆਸਾਨ, ਜਦੋਂ ਇਸ਼ਕ ਹੋ ਜੇ ਨਾ ਤੇ ਫਿਰ ਹਰ ਚੀਜ਼ ਆਸਾਨ ਹੋ ਜਾਂਦੀ ਆ।
ਓਕੇ।
ਅਹ ਸੂਫੀ ਕਹਿੰਦੇ ਨੇ, ਬਾਝੋਂ ਇਸ਼ਕ ਜੇ ਕਾਬੇ ਜਾਏ,
ਹਾਂਜੀ।
ਬਾਝੋਂ ਇਸ਼ਕ ਜੇ ਕਾਬੇ ਜਾਏ, ਪੈਂਡਾ ਹੁੰਦਾ ਹੱਜ ਨਹੀਂ ਹੁੰਦੀ। ਜਦੋਂ ਤੁਹਾਡਾ ਕਿਸੇ ਚੀਜ਼ ਦੇ ਪ੍ਰਤੀ ਇਸ਼ਕ ਹੋ ਜੇ ਨਾ, ਤਾਂ ਫਿਰ ਤੁਸੀਂ ਕੁਝ ਵੀ ਕਰ ਸਕਦੇ ਜੇ।
ਹਾਂਜੀ।
ਔਖੀ ਤੋਂ ਔਖੀ ਚੀਜ਼ ਵੀ ਸੌਖੀ ਲੱਗਦੀ ਆ,
ਟਰੂ।
ਹੈਨਾ? ਆਪਣਾ ਕਹਾਣੀਆਂ ਆਉਂਦੀਆਂ ਨੇ, ਜੇ ਤੁਸੀਂ ਪੜ੍ਹੋ ਤੇ ਉੱਥੇ ਵੀ ਕਿ ਉਹਨੇ ਮਹੀਵਾਲ ਨੇ ਆਪਣਾ ਪੱਠ ਦਾ ਮਾਸ ਜਿਹੜਾ ਸੀ ਉਹ ਖਵਾਲ ਦਿੱਤਾ, ਹੈਨਾ? ਤੇ ਉਸ ਤੋਂ ਬਾਅਦ ਪਹਾੜ ਖੋਦਤਾ, ਇਹ ਤੇ ਆਦਿ ਜੋ ਵੀ ਆ, ਹੈਨਾ? ਤੋ ਜਦੋਂ ਬੰਦਾ ਇਸ ਚੀਜ਼ ਨਾਲ ਪ੍ਰੇਮ ਹੋ ਜੇ ਨਾ, ਤਾਂ ਫਿਰ ਔਖੀ ਤੋਂ ਔਖੀ ਚੀਜ਼ ਵੀ ਸੌਖੀ ਲੱਗਣ ਲੱਗ ਪੈਂਦੀ ਆ।
ਹਮ।
ਸੋ ਕਿਸੇ ਵੀ ਚੇਂਜ ਵਾਸਤੇ ਪਹਿਲਾਂ ਮੁਹੱਬਤ ਕਰਨੀ ਜ਼ਰੂਰੀ ਹੈ ਉਸ ਚੀਜ਼ ਨੂੰ। ਅੰਦਰੋਂ ਇੱਕ ਚਾਹਤ ਹੋਣੀ ਚਾਹੀਦੀ ਆ ਕਿ ਮੈਂ ਕਰਨਾ ਹੀ ਕਰਨਾ, ਤਾਂ ਫਿਰ ਵੱਡੀ ਤੋਂ ਵੱਡੀ ਚੀਜ਼ ਵੀ ਸੌਖੀ ਹੋ ਜਾਂਦੀ ਆ। ਤੋ ਡਿਵੋਸ਼ਨ is very important. ਕੋਈ ਵੀ ਕਰਮ ਤੁਸੀਂ ਕਰ ਰਹੇ ਜੇ, ਭਾਵੇਂ ਉਹ ਪਰਮਾਰਥ ਦਾ ਹੈ ਤੇ ਭਾਵੇਂ ਸੰਸਾਰ ਦਾ, ਉਹਦੇ ਪ੍ਰਤੀ ਤੁਹਾਡੀ ਭਾਵਨਾ ਹੋਣੀ ਜ਼ਰੂਰੀ ਆ, ਫਿਰ ਤੁਹਾਨੂੰ ਜ਼ਿਆਦਾ ਫਲ ਮਿਲੇਗਾ। ਨਹੀਂ ਤਾਂ ਪੈਂਡਾ ਹੋਏਗਾ, ਹੱਜ ਨਹੀਂ ਹੁੰਦੀ। ਠੀਕ ਹੈ ਨਾ? ਤੇ ਫਿਰ ਜਿਹੜੇ ਉਸ ਕਿੱਤੇ ਦੇ ਮਾਹਿਰ ਨੇ ਉਹਨਾਂ ਦੀ ਸੰਗਤ ਕਰਦਾ ਰਹੇ, ਤਾਂ ਫਿਰ ਉਹ ਚ ਮਾਹਿਰੀ ਆ, ਫਿਰ ਇੰਟਰਸਟ ਵਧਿਆ ਰਹਿੰਦਾ ਹੈ ਨਾ।
ਓਕੇ।
ਸੰਸਾਰ ਤੇ ਵੀ ਆਪਾਂ ਲਾਗੂ ਕਰ ਸਕਦੇ ਹਾਂ ਤੇ ਪਰਮਾਰਥ ਤੇ ਵੀ ਲਾਗੂ ਕਰ ਸਕਦੇ ਹਾਂ।
ਹਾਂਜੀ।
ਤੋ ਜੇ ਕਿਸੇ ਚੀਜ਼ ਦੇ ਪ੍ਰਤੀ ਤੁਹਾਡੀ ਸ਼ਰਧਾ ਜਾਂ ਪਿਆਰ ਨਹੀਂਗਾ, ਡਿਵੋਸ਼ਨ ਨਹੀਂਗੀ, ਭਾਵੇਂ ਉਹ ਤੁਹਾਡੀ ਸਟੱਡੀਜ਼ ਕਿਉਂ ਨਾ ਹੋਵੇ, ਠੀਕ ਹੈ ਨਾ?
ਹਾਂਜੀ। ਯਾ।
ਤਾਂ ਜੇ ਪੜ੍ਹਿਆਂ ਲਿਖਿਆਂ ਦੇ ਨਾਲ ਬਹੋਗੇ, ਜਿਨ੍ਹਾਂ ਨੇ ਇਸ ਦੀ ਮਾਹਿਰੀ ਕੀਤੀ ਆ, ਤਾਂ ਉਹਨਾਂ ਦੀਆਂ ਗੱਲਾਂ ਸੁਣ ਸੁਣ ਕੇ ਤੁਹਾਡੇ ਅੰਦਰ ਉਹ ਚ ਕਿ ਮੈਂ ਵੀ ਇਸ ਸੰਪੂਰਨਤਾ ਨੂੰ ਹਾਸਲ ਕਰਾਂ। ਸਾਧੂ ਸੰਤਾਂ ਨਾਲ ਬੈਠੋ ਤੇ ਉਹਨੂੰ ਫਿਰ ਆਪਣੀ ਜਦੋਂ ਉਹ ਗੱਲਾਂ ਦੱਸਦੇ, ਫਿਰ ਸਾਡਾ ਵੀ ਜੀ ਕਰਦਾ ਯਾਰ ਆਪਾਂ ਵੀ ਇਸ ਅਵਸਥਾ 'ਚ ਪਹੁੰਚੀਏ। ਤਾਂ ਪਹਿਲੀ ਗੱਲ ਆ ਕਿਸੇ ਚੀਜ਼ ਦਾ ਜਨੂਨ ਚਾਹੀਦਾ। ਦੂਜੀ, ਜਿਹੜੇ ਜਨੂਨ ਵਾਲੇ ਨੇ ਉਹਨਾਂ ਦੇ ਨਾਲ ਬੈਠਣਾ ਚਾਹੀਦਾ। ਅਹ ਮੌਲਾਨਾ ਰੂਮ ਕਹਿੰਦੇ ਨੇ ਕਹਿੰਦੇ ਨੇ ਵੀ ਇਸ਼ ਮਸਤ ਗਿਰਦੇ ਗਿਰਦੇ ਮਸਤ ਹਾਂ, ਕਿ ਤੂੰ ਜਿਹੜੇ ਮਸਤ ਨੇ ਨਾ ਉਹਨਾਂ ਦੇ ਗਿਰਦ 'ਚ ਰਹਿ, ਉਹਨਾਂ ਦੇ ਇਰਦ ਗਿਰਦ ਵਿੱਚ ਰਹਿ। ਤੇ ਤਾਂ ਕਹਿੰਦੇ ਨੇ ਕਹਿੰਦੇ ਨੇ ਵੀ ਜਿਹੜੇ ਹਮ ਆਪਣੇ ਆਪ ਨੂੰ ਨਸ਼ਾ ਹਕੀਕੀ ਵਿੱਚ ਆਪਣੇ ਆਪ ਨੂੰ ਗਵਾ ਚੁੱਕੇ ਨੇ, ਜਿਹੜੇ ਰੋਜ਼ਾਨਾ ਉਸ ਇਸ਼ਕ ਦਾ ਪਿਆਲਾ ਪੀਂਦੇ ਨੇ, ਉਹਨਾਂ ਦੇ ਗਿਰਦ ਰਹਿ, ਬੇਸ਼ੱਕ ਤੈਨੂੰ ਪਿਆਲਾ ਮਿਲੇ ਨਾ ਮਿਲੇ, ਪਰ ਸ਼ਰਾਬ ਦੀ ਖੁਸ਼ਬੂ ਜ਼ਰੂਰ ਮਿਲ ਜਾਏਗੀ।
ਹਮ। ਯਾ।
ਇਸ ਕਰਕੇ ਇਹ ਮਾਰਗ ਐਸਾ ਹੈ ਕਿ ਤੁਹਾਨੂੰ ਪਹਿਲਾਂ ਇਹ ਅੰਦਰ ਚਾਹਤ ਔਰ ਫਿਰ ਜਿਹੜੇ ਇਸ ਮਾਰਗ ਤੇ ਤੁਰ ਰਹੇ ਨੇ ਉਹਨਾਂ ਦੀ ਸੰਗਤ ਕਰਨੀ ਪਏਗੀ, ਫਿਰ ਤੁਹਾਨੂੰ ਰੰਗ ਲੱਗੇਗਾ। ਰੰਗ ਲਾਗਤ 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 ਹੈ।